ਮਨਜਿੰਦਰ ਸਿੰਘ ਸਰਸਾ ਜੀ जरा ਧਿਆਨ ਨਾਲ ਸੁਣ ਲੋ ਮੈਂ ਬਲਦੇਵ ਸਿੰਘ ਸਰਸਾ ਰੇਲਵੇ ਸਟੇਸ਼ਨ ਘਨਪੁਰੀ ਤੇ ਮੈਂ ਤੁਹਾਨੂੰ ਸਿੱਛਦਾ ਹਾਂ ਮੈਂ ਟਿਕਟਾ ਲਿਆ ਨੇ ਦੋ ਬਗਲਾ ਸਾਹਬ ਕੋਟੋਰਾ ਸਾਹ ਪਹੁੰਚਣ ਲਈ ਆਪਾਂ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲ ਤਿੰਨ ਪੁੱਤੀ ਕਿਰਪਾਨ ਹੈ ਉਹ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਹੋ ਨਹੀਂ ਮਿਲਣਗੇ ਮੈਂ ਕਿਹਾ ਨਾ ਦਓ ਮੈਨੂੰ ਤਾਂ ਬਾਹਰ ਕਰ ਦਿਓ ਹੁਣ ਮੈਨੂੰ ਅੰਦਰ ਤੇ ਮੇਰਾ ਡਰਾਈਵਰ ਬਾਹਰ ਮਨਜਿੰਦਰ ਸੱਜਾ ਜੀ ਤੁਸੀਂ ਕੌਮ ਦੀ ਗੱਲ ਕਰਦੇ ਹੋ ਇਹ ਕੌਮ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੇ ਗੁਲਾਮ ਆ ਇਹ ਉਹਨਾਂ ਦੇ ਗੁਲਾਮ ਆ ਜਿਹੜੇ ਹਜ਼ਾਰਾਂ ਫਰਜ਼ ਉਹਦੇ ਗੁਲਾਮ ਹੈ ਮਜਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸੰਤਾ ਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਆਕਾਲ ਤਰਖਤ ਦਾ ਜੰਗਦਾਪ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਵਾਬ ਮੰਗਦਾ ਮਨਜਿੰਦਰ ਸੰਤਾ ਜੀ ਤੁਸੀਂ ਤਾਂ ਤੁਸੀਂ ਤਾਂ ਤਾ ਵੜਾਓ ਆ ਲਾਈਵ ਚੱਲ ਰਿਹਾ ਹੈ ਇਹ ਕੁੜਸੋ ਨੇ ਵੀਡੀਓ ਬਣਾ ਲਿਆ ਮੇਰੀ ਉਹ ਭਾਈ ਮੈਂ ਜੋ ਕਹਿ ਰਿਹਾ ਜੋ ਹੋ ਰਿਹਾ ਉਹ ਕਹਿ ਰਿਹਾ ਨਾ ਤੇ ਲਾਈਵ ਚੱਲ ਰਿਹਾ ਬਣਾਓ ਵੀਡੀਓ ਮੈਂ ਤਾਂ ਖੁਦ ਬਣਾ ਰਿਹਾ ਲਾਈਵ ਚਲਾ ਰਿਹਾ ਕੀ ਕਰੋਗੇ ਵੀਡੀਓ ਬਣਾ ਕੇ ਜੱਗ ਤੋਂ ਅੰਦਰ ਕਰ ਲੋਗੇ ਤੇ ਐਸ ਗੱਲ ਦਾ ਜਵਾਬ ਕੌਣ ਦਊ ਇਸ ਕੈਮਰੇ ਨੇ ਲੱਗੇ ਮੈਨੂੰ ਅੰਦਰ ਕਿਉਂ ਨਹੀਂ ਜਾਣ ਦਿੰਦਾ ਮੈਨੂੰ ਰੇਸ ਤੇ ਮੈਟਰੋ ਟ੍ਰੇਨ ਦੇ ਸਫਲ ਕਿਉਂ ਨਹੀਂ ਕਰਨਦਾ ਜਾ ਰਿਹਾ ਮੇਰੇ ਵੀ ਯਾਤਰੀ ਨੂੰ ਬਾਹਰ ਕਿਉਂ ਰੋਕਿਆ ਗਿਆ ਹੈ ਇਹਦਾ ਜਵਾਬ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ ਇਹਦਾ ਜਵਾਬ ਮੈਂ ਜਿੱਕੇ ਜੀ ਲੀਕ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਦਾ ਹਾਂ ਉੱਥੇ ਮੈਂ ਅਮਰitsar ਜਰਨਲ ਕੋਰਪੋਰਰ ਪ੍ਰਬੰਧਕ ਕਬਿਲ ਕੀਤਾ ਜਵਾਬ ਮੰਗਦਾ ਮੈਂ ਸ੍ਰੀ ਅਪਾਪਨ ਸਿੰਘ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਅਸੀਂ ਸਾਨੂੰ ਜਦੋਂ ਪਹਿਲਾ ਦਿੱਲੀ ਰੇਲ ਮੈਂ ਤਾਂ 에어ਪੋਰਟ ਤੇ ਰੁਕਾ ਗਿਆ ਮੈਨੂੰ ਤੇ ਸਰਕਾਰ ਚ ਜੀ ਸਕਦੇ ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਉਹ ਤੁਹਾਡੀ ਕੀ ਗੱਲ ਹੈ ਫਿਰ ਕੋ ਜਵੀਰ ਮਰ ਗਈ ਹੈ ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ ਉਹ ਸਾਡੀ ਇਹ ਹਾਲ ਉਹਦਾ ਜਵਾਬ ਮੰਗਦਾ ਮੈਂ ਮੈਨੂੰ ਘੰਟਾ ਹੋ ਗਿਆ ਇੱਥੇ